ਹੇਤ ਗਊ ਸੰਚਤ ਹੈ ਖੀਰ ਤਾਹੇ। ਗਾਂ ਦਾ ਚਬਾੜਾ ਦੁਖਣ ਲੱਗ ਪੈਂਦਾ ਪੱਠੇ ਖਾਂਦੀ ਦਾ। ਉਹ ਆਪਣੇ ਥਣਾਂ 'ਚ ਦੁੱਧ ਪੈਦਾ ਕਰਦੀ ਹੈ, 5, 7, 10 ਲੀਟਰ। ਕਾਹਦੇ ਲਈ ਭਲਾ ਕਰਦੀ ਹੈ ਜੀ ਗਾਂ? ਆਪਣੇ ਵੱਛੇ ਲਈ, ਆਪਣੀ ਵੱਛੀ ਲਈ। ਭਲਾ ਮਿਲਦਾ ਉਹਨੂੰ? ਬੋਲ ਕੇ ਦੱਸਿਓ। ਆਪਣੇ ਵਿੱਚੋਂ ਗਾਵਾਂ ਵਾਲੇ, ਮੱਝਾਂ ਵਾਲੇ ਕਈ ਵੀਰ ਬੈਠੇ ਹੋਣੇ ਨੇ। ਜਿਹੜਾ ਗਾਂ ਨੇ ਆਪਣੇ ਥਣਾਂ 'ਚ 5, 7, 10 ਲੀਟਰ ਦੁੱਧ ਇਕੱਠਾ ਕੀਤਾ, ਉਹ 'ਚੋਂ ਵੱਛੇ ਵੱਛੀ ਨੂੰ ਕਿੰਨਾ ਕੁ ਮਿਲਦਾ ਭਲਾ? ਬੋਲੋ ਜੀ। ਜੇ ਤੇ ਵੱਛੀ ਹੋਵੇ ਤੇ ਉਹਨੂੰ ਛੱਡ ਦਈਦਾ ਵੀ ਗਾਂ ਬਣਨੀ ਹੈ, ਤੇ ਜੇ ਵੱਛਾ ਹੋਵੇ ਤੇ ਫੇਰ ਉਹਨੂੰ ਮਾੜਾ ਜਿਹਾ ਥਣ ਜਾਂ, ਪਹਿਲੀ ਗੱਲ ਤੇ ਥਣ ਛੱਡਣ ਦੀ ਲੋੜ ਹੀ ਨਹੀਂ ਉਹਨੂੰ, ਤੇ ਥੋੜ੍ਹੇ ਕੁ ਦਿਨਾਂ ਬਾਅਦ ਹੀ ਵੱਛਾ ਹੋਵੇ ਜਾਂ ਕੱਟਾ ਹੋਵੇ, ਉਹ ਤੇ ਚੜ੍ਹਾਈ ਕਰ ਜਾਂਦਾ। ਹਾਂਜੀ, ਵੱਛਾ ਕੱਟਾ ਥੋੜ੍ਹੇ ਦਿਨਾਂ ਬਾਅਦ, ਬੋਲੋ ਜੀ, ਚੜ੍ਹਾਈ ਕਰ ਜਾਂਦਾ। ਤੇ ਫਿਰ ਇਹੋ ਜਿਹਾ ਟੱਬਰ ਆਣ ਕੇ ਨਾ ਗੁਰਦੁਆਰੇ ਗ੍ਰੰਥੀ ਭਾਈ ਨੂੰ ਪੁੱਛਣਗੇ, "ਭਾਈ ਸਾਹਿਬ ਜੀ, ਮੀਟ ਖਾਣਾ ਚਾਹੀਦਾ?" ਵੀ ਤੁਸੀਂ 1.5 ਕੁਇੰਟਲ ਦਾ ਕੱਟਾ ਖਾ ਗਏ, ਹੁਣ ਮੀਟ ਪਿੱਛੇ ਰਹਿ ਗਿਆ। ਵੀ ਤੁਸੀਂ ਕੱਟੇ ਦੇ ਹਿੱਸੇ ਦਾ ਦੁੱਧ ਤੇ ਸਾਰਾ ਟੱਬਰ ਪੀ ਗਏ ਜੇ। ਕਿਹੜੇ ਗ੍ਰੰਥ ਵਿੱਚ ਲਿਖਿਆ ਵੀ ਕੱਟੇ ਦਾ ਦੁੱਧ ਤੁਹਾਡੇ ਲਈ ਬਣਿਆ? ਬੋਲੋ ਜੀ, ਮੈਨੂੰ ਦੱਸ ਦਿਓ, ਗੱਡੀ 'ਚ ਬਹਿਣ ਤੋਂ ਪਹਿਲਾਂ ਅੰਕ ਦੱਸ ਦਿਓ, ਹੋ ਸਕਦਾ ਮੇਰੇ ਕੋਲੋਂ ਗਲਤੀ ਹੋ ਜਾਏ ਕੋਈ। ਫੇਰ ਅਸੀਂ ਗ੍ਰੰਥੀਆਂ ਦਾ, ਪ੍ਰਚਾਰਕਾਂ ਦਾ ਆਣ ਕੇ ਸਿਰ ਖਾਂਦੇ ਹਾਂ, "ਭਾਈ ਸਾਹਿਬ ਜੀ, ਦੱਸਿਓ ਜੀ, ਮੀਟ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ?" ਤੁਸੀਂ ਸਾਰਾ ਟੱਬਰ ਕੁਇੰਟਲ, 1.5 ਕੁਇੰਟਲ ਦਾ ਕੱਟਾ ਖਾ ਗਏ, ਮੱਝ ਨੇ ਦਿੱਤਾ ਸੀ, ਕੱਟੀ ਤੁਹਾਡੀ ਭੱਜੀ ਫਿਰਦੀ ਆ, ਕੱਟਾ ਫੁੜ ਗਿਆ ਹਫ਼ਤੇ 'ਚ ਹੀ। ਯਾਨੀ ਕਿ ਤੁਸੀਂ ਉਹਦਾ ਹੱਕ ਖਾ ਗਏ। ਸਿੱਧਾ ਕੱਟਾ ਖਾਣ ਦਾ ਮਤਲਬ ਕੀ ਸੀ ਉਹਦਾ? ਉਹਨੂੰ ਵੀ ਦੁੱਧ ਪਿਆਉਂਦੇ ਤੇ ਉਹਨੇ ਵੀ ਭੱਜੇ ਫਿਰਨਾ ਸੀ ਵਿਹੜੇ 'ਚ, ਉਹਨੂੰ ਵੀ ਰੱਸੇ ਨਾਲ ਬੰਨ੍ਹਣਾ ਪੈਣਾ ਸੀ। ਕੱਟੀ ਨੂੰ ਸੰਗਲੀ ਪਾਤੀ ਆ, ਰੱਸੀ ਪਾਤੀ ਆ ਹਫ਼ਤੇ ਬਾਅਦ ਹੀ, ਤੇ ਕੱਟੇ ਦੇ ਗਲ 'ਚ ਰੱਸੀ ਪਾਉਣ ਦੀ ਲੋੜ ਹੀ ਨਹੀਂ ਪਈ। ਕਿਉਂ? ਕਿਉਂਕਿ ਉਹ ਤੇ ਜਾਨ ਹੀ ਹੈ ਨਹੀਂ, ਉਹਨੇ ਉੱਠਣਾ ਕਿੱਥੋਂ ਵਿਚਾਰੇ ਨੇ? ਉਹ ਤੇ ਉੱਥੇ ਲਾਲਾਂ ਸੁੱਟੀ ਜਾਂਦਾ ਬੈਠਾ ਹੀ ਵਿਚਾਰਾ ਉਦਾਂ ਹੀ। ਜੈਸੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਬਛ ਹੇਤ, ਵੱਛੇ ਹੇਤ ਗਊ, ਹੁਣ ਲਿਖਿਆ ਵੱਛੇ ਵਾਸਤੇ ਗਾਂ ਨੇ ਦੁੱਧ ਇਕੱਠਾ ਕੀਤਾ, ਪਰ ਵਿਚਾਰੀ ਗਾਂ ਨੂੰ ਥੋੜ੍ਹਾ ਪਤਾ ਸੀ ਵੀ ਇੰਨੀ ਮੈਂ ਮਿਹਨਤ ਕੀਤੀ ਆ, ਆਹ ਪਹਾੜੀਆਂ ਤੇ ਚੁਗਦੀ ਫਿਰਦੀ ਆਂ, ਖੁਰਲੀ 'ਚ ਮੂੰਹ ਮਾਰਦੀ ਫਿਰਦੀ ਆਂ, ਛੱਪੜਾਂ ਦਾ ਪਾਣੀ ਪੀਂਦੀ ਫਿਰਦੀ ਆਂ, ਦੁੱਧ ਮੈਂ ਆਪਣੀ ਵੱਛੀ ਲਈ ਇਕੱਠਾ ਕੀਤਾ, ਮਾੜਾ ਜਿਹਾ ਮੂੰਹ ਲਵਾਇਆ, ਆਹ ਵੇਖੋ ਬਾਲਟੀ 'ਚ ਚੋ ਕੇ ਤੇ ਅਗਲੇ ਆਹ ਗਏ ਤੇ ਆਹ ਗਏ ਤੇ ਆਹ ਗਏ। ਉੱਤੇ ਲਿਖਤਾ ਜੀ, ਇਹ ਵੇਰਕਾ ਮਿਲਕ ਪਲਾਂਟ, ਇਹ ਅਮੁੱਲ ਦਾ ਦੁੱਧ ਹੈ ਜੀ, ਇਹ ਅਮੁੱਲ ਵਾਲਿਆਂ ਘਰੋਂ ਪੈਦਾ ਕੀਤਾ। ਗਾਂ ਵਿਚਾਰੀ ਆਂਹਦੀ, ਗਾਵਾਂ ਬੋਲਦੀਆਂ ਹੋਣ, ਕੇਸ ਕਰ ਦੇਣ ਇਹਨਾਂ ਤੇ ਉਹੀ, ਉਹ ਤੇ ਮੁਕੱਦਮਾ ਕਰ ਦੇਣ ਵੀ ਤੁਸੀਂ ਘਰ ਪੈਦਾ ਕੀਤਾ, ਦੁੱਧ ਸਾਡਾ ਸੀ, ਅਸੀਂ ਆਪਣੇ ਬੱਚਿਆਂ ਲਈ ਪੈਦਾ ਕੀਤਾ, ਤੁਸੀਂ ਆਪਣੇ ਉੱਤੇ ਮਾਰਕੇ ਲਾ ਕੇ ਤੇ ਘਰਾਂ 'ਚ ਵੇਚਦੇ ਫਿਰਦੇ ਹੋ। ਮੈਂ ਤੇ ਸਿਰਫ ਗੱਲ ਤੁਹਾਡੀ ਨੌਲੇਜ ਵਾਸਤੇ ਦੱਸ ਰਿਹਾ ਕਿ ਭਾਈ ਗੁਰਮਤਿ ਇਹ ਕਹਿੰਦੀ ਹੈ ਵੀ ਗਾਂ ਨੇ ਦੁੱਧ ਕੀਤਾ ਆਪਣੇ ਬੱਚੇ ਲਈ ਪੈਦਾ, ਮੱਖੀ ਨੇ ਸ਼ਹਿਦ ਇਕੱਠਾ ਕੀਤਾ ਆਪਣੇ ਬੱਚੇ ਲਈ, ਚੂਹੇ ਨੇ ਮਿਹਨਤ ਕੀਤੀ ਆਪਣੇ ਰਹਿਣ ਲਈ, ਉਹ 'ਚ ਸੱਪ ਨੇ ਮੱਲ ਲਿਆ। ਤੇ ਅਖੀਰ 'ਚ ਸਾਨੂੰ ਸਿੱਖਿਆ ਕੀ ਦਿੰਦੇ ਆ? ਤੈਸੇ ਕੋਟ ਪਾਪ ਮਾਇਆ ਜੋਰ ਜੋਰ ਮੂੜ, ਇਦਾਂ ਹੀ ਕਰੋੜਾਂ ਗੁਨਾਹ ਕਰ ਕਰਕੇ ਮਾਇਆ ਇਕੱਠੀ ਕਰਦਾ ਬੰਦਾ। ਕਾਹਦੇ ਲਈ? ਮੈਂ ਵਰਤਣੀ ਆ, ਮੈਂ ਵਰਤਣੀ ਆ। ਪਰ ਉਹਨੂੰ ਇਹ ਨਹੀਂ ਪਤਾ, ਇਹੋ ਮੌਤ ਹੀ ਤੇਰੀ ਨਾ ਇੱਥੇ ਗੋਲੀ ਮਾਰਨੀ ਅਗਲੇ ਇੱਥੇ, ਇੱਥੇ। ਦੱਸੋ ਕਿੰਨਿਆਂ ਨਾਲ ਇਹ ਗੁਨਾਹ, ਕਿੰਨਿਆਂ ਨਾਲ ਇਹ ਕੰਮ ਵਾਪਰੇ? ਉਹਨਾਂ ਦੀ ਜਾਇਦਾਦ ਹੀ ਉਹਨਾਂ ਦੀ ਮੌਤ ਦਾ ਕਾਰਨ ਬਣ ਗਿਆ। ਜਾਇਦਾਦ ਹੀ। ਨਾ ਮਧੂਮੱਖੀ ਸ਼ਹਿਦ ਇਕੱਠਾ ਕਰਦੀ, ਨਾ ਉਹਨੂੰ ਸੇਕ 'ਚ ਲੰਘਣਾ ਪੈਂਦਾ, ਨਾ ਚੂਹਾ ਖੁੱਡ ਬਣਾਉਂਦਾ ਤੇ ਨਾ ਚੂਹੇ ਨੂੰ ਸੱਪ ਖਾਂਦਾ। ਅਗਲਾ ਕਹਿੰਦਾ ਠੀਕ ਹੈ, ਤੁਰਿਆ ਫਿਰਦਾ ਇਦਾਂ ਹੀ। ਮੈਂ ਇਹ ਨਹੀਂ ਆਂਹਦਾ ਪੈਸੇ ਨਾ ਕਮਾਓ, ਕਮਾਓ, ਪਰ ਕਿਸੇ ਦਾ ਨੁਕਸਾਨ ਕਰਕੇ ਨਾ ਕਮਾਓ। ਧਰਮ ਦੀ ਚੰਗਾ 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 ਬੀਜ ਬੀਜ ਕੇ ਕਮਾਓ, ਕਿਸੇ ਦਾ ਗੁਨਾਹ ਨਾ ਕਰੋ। ਸ਼ਾਮਾਂ ਨੂੰ ਜਦੋਂ ਕਮਾਈ ਘਰ ਲੈ ਕੇ ਜਾਣੀ, ਇਹ ਵੇਖਣਾ ਇਹ 'ਚ ਮੈਂ ਕਿਸੇ ਦਾ ਹਿੱਸਾ ਤਾਂ ਨਹੀਂ ਲੈ ਕੇ ਜਾ ਰਿਹਾ, ਕਿਸੇ ਦਾ ਨੁਕਸਾਨ ਕਰਕੇ ਤਾਂ ਨਹੀਂ ਲੈ ਕੇ ਜਾ ਰਿਹਾ। ਕਿੱਥੇ ਔਰਤ ਆਪਣੇ ਪਤੀ, ਸਮਾਜ ਵਿੱਚ ਕਿੱਥੇ ਔਰਤ ਆਪਣੇ ਪਤੀ ਦੀ ਲੰਬੀ ਉਮਰ ਮੰਗਦੀ ਹੈ ਤੇ ਕਿੱਥੇ ਉਸ ਬੰਦੇ ਦੀ ਔਰਤ ਉਹਨੂੰ ਕੀ ਕਹਿ ਰਹੀ ਸੀ, ਲਿਆਓ ਗੁਨਾਹਗਾਰ ਨੂੰ, ਮੈਂ ਸਜ਼ਾ ਦੇਵਾਂਗੀ। ਮਤਲਬ ਆਪਣੇ ਆਪ ਨੂੰ ਚਾਹੁੰਦੀ ਆ ਮੇਰੇ ਸਿਰ ਤੋਂ ਇਹੋ ਜਿਹਾ ਸਾਇਆ ਉੱਠ ਜੇ, ਮੇਰੇ ਸਿਰ ਤੋਂ ਇਹੋ ਜਿਹਾ ਸਾਇਆ ਉੱਠ ਜੇ। ਉੱਥੇ ਬੱਚੇ ਕਹਿੰਦੇ ਆ ਜੇ ਸਾਡੇ ਬਾਪ ਨੇ ਗੁਨਾਹ ਕੀਤਾ ਤੈਨੂੰ ਸਖਤ ਤੋਂ ਸਖਤ ਸਜ਼ਾ। ਤੇ ਬੰਦਾ ਹੁਣ ਇਹ ਐਗਜ਼ਾਮਪਲ ਜਿੱਥੇ ਮਰਜ਼ੀ ਸੈੱਟ ਕਰ ਲਓ, ਬੰਦਾ ਹੋਵੇ 500 ਫੈਕਟਰੀ ਦਾ ਮਾਲਕ, ਉਹਦੀ ਪਤਨੀ ਤੇ ਉਹਦੇ ਬੱਚੇ ਕਹਿਣ ਤੇਰਾ ਪਰਛਾਵਾਂ ਨਾ ਸਾਡੇ ਉੱਤੇ ਪਵੇ, ਬੰਦਿਆ ਤੇਰੀ ਜਾਇਦਾਦ ਨੂੰ ਕੀ ਕਰਨਾ, ਤੇਰੇ ਵਰਗਾ ਤੇ ਕੰਗਾਲ ਬੰਦਾ ਹੀ ਕੋਈ ਨਹੀਂ। ਬੰਦਾ ਹੋਵੇ ਦਿਹਾੜੀਦਾਰ, ਸਵੇਰੇ ਜਾ ਕੇ ਕਮਾ ਕੇ ਘਰ ਲੈ ਆਵੇ ਤੇ ਪਤਨੀ ਬੱਚਿਆਂ ਨੂੰ ਇਹ ਐਗਜ਼ਾਮਪਲ ਦੇ ਦੇ ਕੇ ਕਹਵੇ ਆਪਣੇ ਬਾਪ ਵੱਲ ਵੇਖੋ, ਕਦੀ ਆਪਣੇ ਬਾਪ ਦਾ ਜੂਠਾ ਪਾਣੀ ਪੀਆ ਕਰੋ, ਬਾਪ ਨਾਲ ਰੋਟੀ ਖਾਇਆ ਕਰੋ, ਉਹਦੀਆਂ ਪਾਟੀਆਂ ਅੱਡੀਆਂ ਵੇਖੋ, ਉਹਦੇ ਕੱਪੜੇ ਵੇਖੋ, ਉਹਦਾ ਪਸੀਨਾ ਵੇਖੋ, ਉਹਨੇ ਕਿੱਦਾਂ ਪਾਲਿਆ ਤੁਹਾਨੂੰ। ਬੰਦਾ ਭਾਵੇਂ ਦਿਹਾੜੀਦਾਰ ਹੀ ਹੋਵੇ, ਪਰ ਬੰਦਾ ਕਿਰਦਾਰ ਪੱਖੋਂ ਦੁਨੀਆ ਦਾ ਇੱਕ ਨੰਬਰ ਦਾ ਅਮੀਰ ਇਨਸਾਨ ਹੈ। ਅਮੀਰੀ ਜਾਇਦਾਦ ਦੀ ਨਹੀਂ ਹੁੰਦੀ ਪਿਆਰਿਓ, ਅਮੀਰੀ ਕਿਰਦਾਰਾਂ ਦੀ ਹੁੰਦੀ ਹੈ, ਕਰੈਕਟਰ ਦੀ ਹੁੰਦੀ ਹੈ, ਜਿਹੜੀ ਸਮਾਜ ਵਿੱਚ ਕੋਈ ਐਗਜ਼ਾਮਪਲ ਸੈੱਟ ਕਰਦੀ ਹੈ। ਤੋ ਹਜ਼ੂਰ ਨੇ ਜਿਹੜੀ ਗੱਲ ਸਾਨੂੰ ਕਹੀ, ਬਹੁਤ ਪਿਆਰੀ ਵਿਚਾਰ ਬਖਸ਼ਿਸ਼ ਕੀਤੀ ਕਿ ਜਦੋਂ ਅਸੀਂ ਜ਼ਿੰਦਗੀ ਨੂੰ ਜਿਊਣਾ, ਇਹ ਜਨਮ ਸਾਨੂੰ ਪ੍ਰਾਪਤ ਹੋਇਆ। ਸਤਿਕਾਰਯੋਗ, ਜਿਹੜੀ ਗੱਲ ਭਗਤ ਰਵਿਦਾਸ ਜੀ ਨੇ ਕਹੀ ਕਿ ਹਮ ਸਰ ਦੀਨ ਦਇਆਲ ਨਾ ਤੁਮ ਸਰ, ਸਾਡੇ ਵਰਗਾ ਦੀਨ ਕੋਈ ਨਹੀਂ ਤੇ ਤੁਹਾਡੇ ਵਰਗਾ ਦਿਆਲੂ ਤੇ ਕਿਰਪਾਲੂ ਕੋਈ ਨਹੀਂ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ, ਪਤਿਆਰ ਕਹਿੰਦੇ ਨੇ ਐਗਜ਼ਾਮ ਲੈਣਾ, ਪਰਚਾ ਪਾਉਣਾ। ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਤੁਹਾਡਿਆਂ ਬਚਨਾਂ ਤੇ ਮੇਰਾ ਮਨ ਮੰਨ ਜਾਏ। ਹੁਣ ਪ੍ਰੋਬਲਮ ਇਹੋ ਹੀ ਆ ਨਾ, ਜੋ ਗੁਰੂ ਸਾਹਿਬ ਕਹਿੰਦੇ ਨੇ ਸਾਡਾ ਜੀਵਨ, ਸਾਡਾ ਮਨ ਉਹ ਗੱਲ ਮੰਨਣ ਨੂੰ ਤਿਆਰ ਹੈ ਨਹੀਂ। ਇਦਾਂ ਹੀ ਹੈ ਜੀ। ਹੁਣ ਜੋ ਅਸੀਂ ਮੰਨਣ ਨੂੰ ਤਿਆਰ ਹਾਂ, ਗੁਰੂ ਸਾਹਿਬ ਦੀ ਸਿੱਖਿਆ ਤੋਂ ਉਲਟ, ਗੁਰੂ ਸਾਹਿਬ ਦੇ ਨਾਲ ਉਹ ਸਾਡੇ ਵਿਚਾਰ ਮਿਲ ਨਹੀਂ ਰਹੇ, ਕਿਉਂਕਿ ਸਾਡੀ ਚਾਲ ਹੋਰ ਹੈ, ਗੁਰੂ ਦੀ ਚਾਲ ਹੋਰ ਹੈ। ਹਮ ਅੰਧਲੇ ਅੰਧ ਬਿਖੈ ਬਿਖਰਾਤੇ ਆ, ਕਿਉਂ ਚਾਲੈ ਗੁਰ ਚਾਲੀਆ, ਉਧਰ ਗੁਰਸਿੱਖ ਮੀਤ ਚੱਲੋ ਗੁਰ ਚਾਲੀਆ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਹੈ। ਚਾਲ ਚਾਲ 'ਚ ਫਰਕ ਹੈ ਨਾ।
ਹੁਣ ਇੱਥੇ ਫਰਕ ਪੈ ਗਿਆ। ਕਹਿੰਦੇ ਮੇਰੀ ਤੁਹਾਡੇ ਅਗਾੜੀ ਅਰਦਾਸ ਹੈ। ਕਿਹੜੀ ਅਰਦਾਸ ਹੈ? ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ ਬਚਨੀ ਤੋਰ। ਧਿਆਨ ਨਾਲ ਸੁਣਿਓ ਪਿਆਰਿਓ, ਬਚਨੀ ਤੋਰ, ਯਾਨੀ ਕਿ ਤੁਹਾਡੇ ਬਚਨਾਂ ਤੇ, ਤੁਹਾਡੀ ਸਿੱਖਿਆ ਤੇ ਮੋਰ ਮਨ ਮਾਨੈ, ਮੇਰਾ ਮਨ ਤੁਹਾਡੀ ਸਿੱਖਿਆ ਨੂੰ ਮੰਨ ਲਵੇ। ਜੋ ਤੁਸੀਂ ਸਿੱਖਿਆ ਦਿੱਤੀ ਆ, ਉਹਨੂੰ ਮੈਂ ਮਿੱਠੀ ਕਰਕੇ ਮੰਨ ਲਵਾਂ। ਜਿਵੇਂ ਪਿਓ ਨੇ, ਦਾਦੇ ਨੇ ਕੋਈ ਸਿਆਣੀ ਗੱਲ ਕਹੀ ਹੋਵੇ ਤੇ ਬੱਚਾ ਕਹਵੇ, ਮੈਂ ਰੋਜ਼ ਇਹੋ ਅਰਦਾਸ ਕਰਦਾ ਕਿ ਜੋ ਮੇਰਾ ਪਿਓ, ਮੇਰਾ ਦਾਦਾ, ਮੇਰੀ ਮਾਂ, ਮੇਰੇ ਘਰ ਦੇ ਮੈਨੂੰ ਚੰਗੀ ਸਿੱਖਿਆ ਦੇ ਰਹੇ ਆ, ਮੇਰਾ ਮਨ ਉਸ ਸਿੱਖਿਆ ਨੂੰ ਗ੍ਰਹਿਣ ਕਰ ਲਵੇ। ਮੇਰੀ ਤੁਹਾਡੇ ਅਗਾੜੀ ਇਹੋ ਹੀ ਅਰਦਾਸ ਆ ਕਿ ਮੈਂ ਤੁਹਾਡੀ ਸਿੱਖਿਆ ਦੀ ਕਦੀ ਕੁਤਾਹੀ ਨਾ ਕਰ ਸਕਾਂ। ਕਦੀ ਹੈ ਸਾਡੇ ਜੀਵਨ ਦੀ ਅਰਦਾਸ ਹੁੰਦੀ ਆ ਕਿ ਮਹਾਰਾਜ ਮੈਂ ਤੁਹਾਡੇ ਬਚਨਾਂ ਨੂੰ ਮੰਨ ਸਕਾਂ? ਸਾਡਾ ਤੇ ਜ਼ੋਰ ਇਹ ਲੱਗਾ ਹੁੰਦਾ, ਮਹਾਰਾਜ ਨੂੰ ਮਨਾ ਲਈਏ ਜੋ ਅਸੀਂ ਚਾਹੁੰਦੇ ਆ। ਹੁਣ ਮਹਾਰਾਜ ਚਾਹੁੰਦੇ ਤੁਹਾਡੇ ਘਰ ਧੀ ਹੋਵੇ ਤੇ ਮੇਰਾ ਜ਼ੋਰ ਲੱਗਾ, ਨਹੀਂ ਮੈਂ ਮਹਾਰਾਜ ਨੂੰ ਮਨਾਵਾਂ, ਧੀ ਨਾ ਦੇ ਮੈਨੂੰ, ਬੋਲੋ ਸਾਰੇ, ਪੁੱਤਰ ਦੇ। ਸਾਡਾ ਜ਼ੋਰ ਗੁਰੂ ਦੇ ਬਚਨਾਂ ਨੂੰ ਮੰਨਣ ਤੇ ਨਹੀਂ ਲੱਗਾ, ਸਾਡਾ ਜ਼ੋਰ ਗੁਰੂ ਨੇ ਆਪਣੇ ਬਚਨ ਮਨਾਉਣ ਤੇ ਲੱਗਾ ਹੋਇਆ। ਤੇ ਨਾਲੇ ਕਹਿੰਦੇ ਅਸੀਂ ਤੇ ਅਰਦਾਸ ਹੀ ਕੀਤੀ ਆ। ਅਰਦਾਸ ਕੀਤੀ, ਅਰਦਾਸ ਆ, ਪਰ ਕੀਤੀ ਹੁਕਮ ਦੀ ਤਰ੍ਹਾਂ ਵਾ। ਆਹ ਜਿਹੜੀਆਂ ਸੁੱਖਣਾਂ ਹੁੰਦੀਆਂ ਨੇ, ਇਹ ਅਰਦਾਸ ਨਹੀਂ ਹੁੰਦੀਆਂ, ਇਹ ਹੁਕਮ ਹੁੰਦਾ ਵਾ। ਇਹ ਕਮਿਟਮੈਂਟ ਹੁੰਦੀ ਹੈ ਕਿ ਸ਼ਰਤ ਹੁੰਦੀ ਆ, ਮਹਾਰਾਜ ਪੋਤਰਾ ਦਿਓਗੇ ਤੇ ਅਖੰਡ ਪਾਠ ਕਰਾਊਂ, ਤੇ ਜੇ ਨਾ ਦਿੱਤਾ ਤੇ ਫਿਰ ਰਹਿਣ ਦੂੰ। ਇਹਦਾ ਮਤਲਬ ਇਹੋ ਹੀ ਹੋਇਆ, ਮਹਾਰਾਜ ਪੋਤਰਾ ਦਿਓਗੇ ਤੇ ਲੰਗਰ ਲਵਾਊਂ, ਤੇ ਜੇ ਨਾ ਦਿੱਤਾ, ਬੋਲੋ ਜੀ। ਇਹ ਤਾਂ ਸੇਮ ਇਦਾਂ ਹੋ ਗਿਆ ਕਿ ਤੁਸੀਂ ਆਪਣੇ ਬੱਚੇ ਨੂੰ ਕਹੋ, ਜਾ ਪੁੱਤਰ ਪਾਣੀ ਦਾ ਗਲਾਸ ਲੈ ਕੇ ਆ, ਤੇ ਬੱਚਾ ਕਹਵੇ ਪਾਣੀ ਦਾ ਗਲਾਸ ਲਿਆਉਂਗਾ, ਗਲੀ ਵਿੱਚ ਕੁਲਫੀ ਵੇਚਣ ਵਾਲਾ ਆਇਆ, ਰੁਪਈਏ ਦਿਓ 20। ਤੁਹਾਡਾ ਮੱਥਾ ਠਣਕੂਗਾ ਨਾ ਵੀ ਅੱਜ ਪਾਣੀ ਮੰਗਿਆ, ਆਂਹਦਾ 20 ਰੁਪਈਏ ਦਿਓ। ਕੱਲ੍ਹ ਨੂੰ ਕਿਹਾ ਮਾਂ ਘਰ ਨਹੀਂ, ਚਾਹ ਬਣਾ ਲਾ, ਉਹਨੇ ਕਹਿਣਾ 50 ਲਿਆ। ਪਰਸੋਂ ਕਹੂੰਗਾ, ਪੁੱਤ ਐਂ ਕਰ ਚੌਲ ਹੀ ਬਣਾ ਲਾ, ਮਾਂ ਘਰ ਨਹੀਂ, ਉਹ ਕਹੂਗਾ ਰੁਪਈਆ ਲਿਆ 100, ਚੌਲ ਕਹੇ ਵਿੱਚ ਗੋਭੀ ਕੇ ਮਟਰ ਜੋ ਕਹੇ ਪਾ ਦੂੰ। ਪਰਸੋਂ ਹੋਰ ਥੋੜ੍ਹੀ ਜਿਹੀ ਗੱਲ ਕਿ ਵੀ ਪੁੱਤ ਸਬਜ਼ੀ ਬਣਾ ਲਾ, ਰੋਟੀਆਂ ਦੋ ਫੁਲਕੇ ਲਾਹ ਲਾ, ਉਹ ਕਹੇ ਰੁਪਈਆ ਲਿਆ 200। ਤੁਹਾਡਾ ਮੱਥਾ ਠਣਕੂਗਾ ਨਾ, ਇਹਨੂੰ ਚੰਗਾ ਢਾਬੇ 'ਚੋਂ ਲੈ ਮੰਗਾ ਲਾਂ। ਵੀ ਪੁੱਤ ਸ਼ਰਤਾਂ ਨਾਲ ਚੀਜ਼ਾਂ ਮੰਗਦਾ ਮੇਰੇ ਕੋਲੋਂ, ਮੈਂ ਤੈਨੂੰ ਕੰਮ ਕਹਿਣਾ, ਤੂੰ ਪੈਸੇ ਮੇਰੇ ਕੋਲ ਮੰਗੀ ਜਾਂਦਾ। ਸਾਨੂੰ ਤੇ ਆਪਣਾ ਬੱਚਾ ਪਸੰਦ ਨਹੀਂ ਜਿਹੜਾ ਸਾਡੇ ਨਾਲ ਸ਼ਰਤਾਂ ਲਾਵੇ, ਤੇ ਗੁਰੂ ਨੂੰ ਇਹੋ ਜਿਹਾ ਸਿੱਖ ਕਿੱਦਾਂ ਪਸੰਦ ਆ ਜਾਊ ਬਈ, ਜਿਹੜਾ ਸ਼ਰਤਾਂ ਰੱਖ ਰਿਹਾ ਗੁਰੂ ਦੇ ਸਾਹਮਣੇ। ਸ਼ਰਤ ਆ, ਆੜੀ ਸੁੱਖਣਾ ਸ਼ਰਤ ਹੁੰਦੀ ਹੈ। ਮਹਾਰਾਜ ਮੇਰਾ ਆਹ ਕੰਮ, ਮਹਾਰਾਜ ਮੈਨੂੰ ਨੌਕਰੀ ਦਵਾਓਗੇ ਨਾ ਤੇ ਮੈਂ ਫਿਰ ਤੁਹਾਡੇ ਪੱਖਾ ਚੜ੍ਹਾਊਂ, ਤੇ ਜੇ ਨੌਕਰੀ ਨਾ ਮਿਲੀ ਤੇ ਫਿਰ ਮਹਾਰਾਜ ਤੁਹਾਡੀ ਸੰਗਤ ਗਰਮੀ 'ਚ ਮਰੂ। ਇਹਦਾ ਮਤਲਬ ਫਿਰ ਇਹੋ ਹੀ ਹੋਇਆ ਵੀ ਜੇ ਮੇਰੀ ਗੱਲ ਮੰਨੋਗੇ ਤੇ ਏਸੀ ਚੜ੍ਹਾਉਣਾ, ਜੇ ਤੁਸੀਂ ਮੇਰੀ ਗੱਲ ਨਾ ਮੰਨੀ ਫਿਰ ਮੈਂ ਏਸੀ।
ਸੋਚ ਕੇ ਵੇਖੋ। ਹੁਣ ਭਗਤ ਕਬੀਰ ਜੀ ਕੀ, ਕਬੀਰ ਕਾਮ ਪਰੇ ਹਰ ਸਿਮਰੀਐ। ਕੰਮ ਪੈ ਗਿਆ ਤੇ ਰੱਬ ਚੇਤੇ ਕਰ ਲਿਆ। ਜਿਵੇਂ ਕੰਮ ਪੈਣ ਤੇ ਕਈ ਬੰਦੇ ਤੁਸੀਂ ਵੇਖਿਆ ਨਾ, ਕਈ ਤੁਹਾਡੇ ਮੋਬਾਈਲ 'ਚ ਕਈ ਇਦਾਂ ਦੇ ਨੰਬਰ ਵੀ ਹੋਣੇ ਆ ਜਿਹੜੇ ਸਿਰਫ ਉਦੋਂ ਹੀ ਤੁਹਾਨੂੰ ਫੋਨ ਆਉਂਦੇ ਜਦੋਂ ਉਹਨਾਂ ਨੂੰ ਕੰਮ ਹੁੰਦਾ ਕੋਈ। ਤੇ ਕਈ ਨੰਬਰ ਇਦਾਂ ਦੇ ਹੁੰਦੇ ਜਿਹੜੇ ਅੱਗੋਂ ਪਿੱਛੋਂ ਵੀ ਫੋਨ ਕਰਕੇ ਪੁੱਛਦੇ, ਹੋਰ ਪਾਪਾ ਜੀ ਦਾ ਕੀ ਹਾਲ ਆ, ਬੀਬੀ ਜੀ ਠੀਕ ਆ, ਭੈਣ ਜੀ ਠੀਕ ਆ, ਬੱਚੇ ਵਧੀਆ ਨੇ, ਇਦਾਂ ਵੀ ਫੋਨ ਆਉਂਦੇ ਰਹਿੰਦੇ ਆ। ਤੇ ਕਈਆਂ ਦੇ ਫੋਨ ਪਤਾ ਕਦੋਂ ਆਉਂਦੇ ਆ? ਜਦੋਂ ਉਹਨਾਂ ਨੂੰ ਕੋਈ ਤੁਹਾਡੇ ਤਾਈਂ, ਤੇ ਫਿਰ ਆਪਾਂ ਫੋਨ ਚੁੱਕਦੇ ਹਾਂ, ਸਾਰੀ ਹਿਸਾਬ ਲਾ ਲੈਂਦੇ ਆ। ਉਹ ਪੁੱਛੂਗਾ, ਹੋਰ ਪਾਪਾ ਜੀ ਦਾ ਕੀ ਹਾਲ ਆ, ਬੀਬੀ ਦਾ ਕੀ ਹਾਲ ਆ, ਤੇ ਆਪਾਂ ਫਿਰ ਅੱਗੇ ਦਵਾ ਦਵ ਕੰਮ ਨਿਬੇੜਦੇ ਆ, ਪਾਪਾ ਜੀ ਵੀ ਠੀਕ ਆ, ਬੀਬੀ ਜੀ ਵੀ ਠੀਕ ਆ, ਤੁਸੀਂ ਦੱਸੋ ਆਪਾਂ ਨੂੰ ਯਾਦ ਕਿਵੇਂ ਕੀਤਾ? ਕਿਉਂਕਿ ਪਤਾ ਹੁੰਦਾ ਵੀ ਇਹਨੇ ਕੋਈ ਨਾ ਕੋਈ ਸਾਨੂੰ, ਬੋਲੋ ਪਿਆਰਿਓ, ਕੰਮ ਕਹਿਣਾ, ਕਿਉਂਕਿ ਅੱਗੋਂ ਪਿੱਛੋਂ ਤੇ ਕਦੀ ਨਾ ਭਾਪੇ ਦਾ ਪਤਾ ਤੇ ਨਾ ਬੀਬੀ ਦਾ ਪਤਾ। ਕੰਮ ਪੈਣ ਤੇ ਚੇਤਾ ਕਰ ਲਓ। ਸਾਨੂੰ ਇਹੋ ਜਿਹੇ ਬੰਦੇ ਪਸੰਦ ਹੁੰਦੇ ਆ ਜੀ? ਬੋਲ ਕੇ ਦੱਸਿਓ, ਜਿਹੜੇ ਕੰਮ ਪੈਣ ਤੇ ਚੇਤਾ ਕਰਨ। ਤੇ ਫਿਰ ਗੁਰੂ ਨੂੰ ਇਹੋ ਜਿਹਾ ਸਿੱਖ ਕਿੱਦਾਂ ਪਸੰਦ ਹੋ ਜੂ, ਜਿਹੜਾ ਲੋੜ ਪੈਣ ਤੇ ਦਰੀਆਂ ਝਾੜਦਾ ਆਣ ਕੇ, ਜਿਹੜਾ ਲੋੜ ਪੈਣ ਤੇ ਕਹਿੰਦਾ, ਮੈਂ ਮਹਾਰਾਜ ਮੈਂ ਤਾਂ ਤੇਰੇ ਪਾਠ ਕਰ ਰਿਹਾ, ਮੈਨੂੰ ਤੇਰੇ ਤੋਂ ਹੀ ਆਹ ਲੋੜ ਪੈ ਗਈ, ਮੇਰਾ ਕੰਮ ਸਵਾਰ ਦੇ, ਮੈਂ ਤਾਂ ਖਲੋਤਾ ਇੱਥੇ। ਕਬੀਰ ਕਾਮ ਪਰੇ ਹਰ।